ਕਵਲਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਤੋੜਾ ਚੌਂਕੀ।
ਤੇ ਕੀ ਗੱਲ ਬਣੀ ਤੁਹਾਡੇ ਨਾਲ?
ਜੀ ਮੈਂ ਕਚਹਿਰੀ ਗਿਆ ਹਾਂ, ਜੱਜ ਸਾਹਿਬ ਦੇ ਪੇਸ਼ ਹੋਇਆ ਵਾਂ।
ਅੱਛਾ ਜੀ।
ਮੇਰੇ ਨਾਲ ਜ਼ਮਾਨਤ ਨਹੀਂ ਸੀ ਭਰਨ ਦੇ।
ਜ਼ਮਾਨਤ ਨਹੀਂ ਬਣਦੀ। ਇਹ ਚੌਂਕੀ ਵਾਲੇ ਨਰੇਸ਼ ਆ।
ਨਰੇਸ਼ ਕੁਮਾਰ ਜਿਹੜਾ ਜ਼ਮਾਨਤ ਨਹੀਂ ਭਰਨ ਦਿਆ।
ਮੰਗਦਾ ਸੀ, ਸਾਡੇ ਕੋਲ ਵੀਹ ਹਜ਼ਾਰ ਨਹੀਂ ਆ।
ਅੱਛਾ।
ਤੇ ਜਿਹੜਾ ਬੰਤ ਆ ਨਾ, ਇਹ ਮਤਲਬ ਬੰਤ ਕਹਿੰਦਾ ਸੀ ਵੀ ਮੈਂ- ਮੇਰੇ ਤੋਂ ਇੰਨਾ ਪੈਸਾ ਵਾ, ਮੈਂ ਬਹਿ ਕੇ ਖਾ ਸਕਦਾ। ਇਹਨਾਂ ਲੜਾਈ ਹੋਈ ਸੀ ਮਹੀਨਾ ਪਹਿਲਾਂ, ਇਹਨੇ ਪਰਚਾ ਪੁਰਚਾ ਵੀ ਕਰਾਇਆ, ਅਸੀਂ ਵੀ ਕਰਾਇਆ ਵਾ।
ਅੱਛਾ।
ਤੇ ਬੰਤ ਹੈਗਾ ਮਹੱਲੇ ਨਸ਼ਾ ਵੇਚਦਾ, ਮੇਰੇ ਭਰਾ ਨੂੰ ਨਸ਼ਾ ਦਿੰਦਾ, ਮੈਂ ਡੱਕਦਾ ਵਾ ਉਹਨੂੰ ਤੇ ਕਹਿੰਦਾ ਦੇਣਾ ਵਾ, ਸਾਡੇ ਕੋਲ ਜਿਹੜਾ ਲੈਣਾ ਉਹ ਅਸੀਂ ਤੇ ਦੇਣਾ।
ਬੰਦਾ ਹੈ ਕੌਣ ਆ? ਅੱਛਾ।
ਇਸੇ ਗੱਲੋਂ ਭਾਈ ਲੜਾਈ ਹੋਈ ਤਾਂ ਕਹਿੰਦਾ ਸਾਡੇ ਕੋਲ ਵਾਧੂ ਪੈਸਾ, ਤੇਰੇ ਗੋਲੀਆਂ ਕੋਈ ਨਹੀਂ ਮਰਾਵਾਂਗੇ। ਮੈਂ ਕਿਹਾ ਕੋਈ ਨਹੀਂ ਤੂੰ ਮਰਾ ਲਈ, ਅੱਜ ਇਹਨਾਂ ਨੇ ਗੋਲੀਆਂ ਮਰਾਤੀਆਂ।
ਅੱਛਾ।
ਗੱਲਬਾਤ ਸਰ ਕੋਈ ਨਹੀਂ ਆ, ਮੁੰਡਾ ਨਸ਼ਾ ਪਤਾ ਕਰਦਾ ਸੀ, ਉਹਨੂੰ ਡੱਕਿਆ ਗਿਆ ਵਾ ਇਹਨੇ ਇਹਦੇ ਵੱਲੋਂ ਵੀਰ ਵੱਲੋਂ ਵੀ ਤੂੰ ਮੇਰੇ ਭਰਾ ਨੂੰ ਨਸ਼ਾ ਨਾ ਦੇ। ਉਹਦੀ ਜਨਾਨੀ ਨੇ ਬਦੋ ਬਦੀ ਉਹਨੂੰ ਅੰਦਰ ਵਾੜ ਕੇ ਨਾਲੇ ਉਹਦੇ ਕੋਲ ਕੰਮ ਧੰਦਾ ਕਰਾਉਂਦੀ ਸੀ, ਨਾਲੇ ਨਾਲੇ ਮੁੰਡੇ ਨੂੰ ਨਸ਼ਾ ਦਿੰਦੀ ਸੀ। ਇਹਨੇ ਡੱਕਿਆ ਵਾ, ਗੋਲੀਆਂ ਲੱਗੀਆਂ ਮਾਰੀਆਂ?
ਕਿੰਨੀ
ਚਾਰ। ਇਹਨਾਂ ਬੰਤ ਨੇ ਬੰਤ ਨੇ ਮਰਵਾਈਆਂ।
ਬੰਤ ਦਾ ਮੁੰਡਾ ਵੀ ਨਾਲ ਜੋ।
ਝਗੜਾ ਸਰ ਕੋਈ ਨਹੀਂ ਆ, ਅਸੀਂ ਉੱਥੋਂ ਮਹੱਲੇ ਦੇ ਵਿੱਚ ਨਸ਼ਾ ਪੱਤਾ ਡੱਕਦੇ ਆ, ਨਸ਼ਾ ਪੱਤਾ ਡੱਕਦੇ ਆ, ਉਹ ਉਹਦਾ ਵਿਰੋਧ ਕਰਦੇ ਆ ਤੇ ਪੁਲਿਸ ਲਾਗੇ ਜੋ ਉਹ ਕੋਈ ਕਾਰਵਾਈ ਨਹੀਂ ਕਰਦੀ ਪਈ।
ਪਿਸਤੌਲ ਹੀ ਭਾਜੀ ਉਹਨਾਂ ਕੋ, ਤਿੰਨ ਪਿਸਤੌਲ ਹੀ ਉਹਨਾਂ ਕੋ, ਤਿੰਨ ਪਿਸਤੌਲ ਹੀ ਤੇ ਮੈਨੂੰ ਵੀ ਉਹਨਾਂ ਨੇ ਕੁੱਟਿਆ, ਮੇਰੇ ਵਾਲੇ ਸਿੱਧੀਆਂ ਗੋਲੀਆਂ ਕਰਤੀਆਂ ਉਹਨਾਂ ਨੇ ਪਿਸਟਲ ਆ। ਥੋੜਾ ਕੁ ਚਿਰ ਪਹਿਲਾਂ ਬੰਤ ਨਾਲ ਲੜਾਈ ਹੋਈ, ਬੰਤ ਨੇ ਜਿਹੜਾ ਬੰਤ ਨਾਲ ਮੁੰਡੇ ਉਹ ਮੁੰਡੇ ਹੀ ਫੇਰ ਹਲੇ ਕੱਲ ਬੰਤ ਨੇ ਮੈਨੂੰ ਕਿਹਾ ਵੀ ਇਹਨਾਂ ਨੂੰ ਕਹ ਸਿੱਧੇ ਹੋ ਕੇ ਵੇਖ ਲਓ ਜੇ ਵੇਖਣਾ ਤੇ। ਅੱਜ ਗੋਲੀਆਂ ਮਰਾਤੀਆਂ, ਮੈਂ ਤੇ ਭਰਾ ਆਪਣੇ ਨੂੰ ਬਚਾਉਂਦਾ ਬਚਾਉਂਦਾ ਮਾਂ ਬਚਿਆ ਵਾ। ਭਾਈ ਤਿੰਨ ਜਣੇ ਸੀ, ਇੱਕ ਬੰਤ ਦਾ ਮੁੰਡਾ ਸੀ ਨਾਲ ਤੇ ਦੋ ਜਣੇ ਹੋਰ ਸੀ।
ਜਿਹਨੇ ਪਿਸਤੌਲ ਤੇ ਜਿਹਨੇ ਗੋਲੀ ਚਲਾਈ ਉਹ?
ਪਤਾ ਨਹੀਂ, ਦੋ ਮੁੰਡੇ ਮੂੰਹ ਬੱਧੇ ਇਹਨਾਂ ਨੇ ਆ ਪਿਸਟਲ, ਤਿੰਨ ਪਿਸਟਲ ਸੀ ਸਰ ਉਹਨਾਂ ਕੋ।
ਅੱਛਾ, ਤਿੰਨਾਂ
ਤਿੰਨਾਂ ਕੋ। ਮੈਨੂੰ ਆਂਦੇ ਪਰੇ ਹੋਇਆ ਤੇਰੇ ਗੋਲੀ ਮਾਰ ਦੇਣੀ, ਮੇਰੇ ਵਾਲੇ ਸਿੱਧੇ ਪਿਸਟਲ ਕਰਤੇ ਉਹਨਾਂ ਨੇ। ਇੰਨੀ ਦੁਨੀਆ ਵੇਖਣ ਡਈ ਸੀ ਨਾ ਸਰ, ਮੈਂ ਦੱਸ ਨਹੀਂ ਸਕਦਾ।
ਕਾਰਨ ਕੀ ਕੀ ਕਾਰਨ?
ਸਰ ਲੜਾਈ ਹੋਈ ਥੋੜਾ ਕੁ ਚਿਰ ਪਹਿਲਾਂ, ਹਲੇ ਵੀਹ ਦਿਨ ਹੋਇਆ, ਪ੍ਰਧਾਨ ਹੋਣੀ ਮੂੰਹ ਤੇ ਖਲੋਤੇ ਜੋ।
ਨਹੀਂ, ਕਾਰਨ ਕੀ? ਕਾਰਨ ਕੋਈ ਹੋਊਗਾ, ਕਾਹਦੀ ਗੱਲੋਂ ਲੜਾਈ ਕੀਤੀ ਉਹਨਾਂ?
ਲੜਾਈ ਸਰ ਏਦਾਂ ਨਿੱਕੀ ਜਿਹੀ ਗੱਲ ਤੋਂ ਲੜਾਈ ਹੋਈ, ਸਮਾਨ ਸਮੂਨ ਤੋਂ ਲੜਾਈ ਹੋਈ ਇਹਨਾਂ ਦੀ। ਸਮਾਨ ਪੀਂਦਾ ਇਹ ਮੁੰਡਾ, ਉਹ ਵੇਚਦੇ ਆ ਸਮਾਨ।
ਇਹਨਾਂ ਦਾ ਝਗੜਾ ਜੀ ਅੱਜ ਤੋਂ ਮਤਲਬ ਕਿ ਮਹੀਨਾ ਹੀ ਹੋ ਗਿਆ ਵਾ ਤੇ ਨਸ਼ਾ ਵੇਚਣ ਤੋਂ ਹੋਇਆ ਵਾ ਕਿ ਨਸ਼ਾ ਮਤਲਬ ਕਿ ਸਾਡੇ ਬੱਚਿਆਂ ਨੂੰ ਨਾ ਦਿੱਤਾ ਜਾਵੇ, ਇਹਦੇ ਤੋਂ ਇਹਨਾਂ ਦੀ ਲੜਾਈ ਹੋਈ ਆ, ਜਿਨ੍ਹਾਂ ਵਿੱਚ ਇਹਨਾਂ ਨੂੰ ਆਪਸ ਵਿੱਚ ਦੋਨਾਂ ਤਰ੍ਹਾਂ ਦੇ ਪਰਚੇ ਕੀਤੇ ਗਏ ਨੇ।
ਪੁਲਿਸ ਨੇ ਤੇ ਅਠਾਰਾਂ ਬੰਦਿਆਂ ਦੇ ਪਰਚੇ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਹਜੇ ਹਜੇ ਅੱਧੇ ਜ਼ਮਾਨਤਾਂ ਕਰਾ ਕੇ ਆ ਗਏ ਨੇ।
ਅੱਛਾ ਜੀ।
ਇੱਕ ਕਵਲ ਦੀ ਬੱਸ ਜ਼ਮਾਨਤ ਜਿਹੜੀ ਅੱਜ ਭਰਨੀ ਸੀ, ਤੇ ਜਿਹਦੇ ਵਿੱਚੋਂ ਸਵੇਰ ਦਾ ਲਾਰਾ ਐਸਐਚਓ ਸਾਹਿਬ ਨੇ ਵੀ ਲਾਇਆ ਸੀ ਕਿ ਚੱਲ ਉਹਦੇ ਮੱਥੇ ਲੱਗਣ, ਉਹ ਕੋਰਟ 'ਚ ਚਲ ਗਏ, ਤੇ ਨਰੇਸ਼ਾ ਕੁਮਾਰ ਨੇ ਵੀ ਕਿਹਾ ਸੀ ਕਿ ਉਹਨਾਂ ਦੇ ਮੱਥੇ ਲੱਗ ਕੇ ਫਿਰ ਮੈਂ ਤੁਹਾਡੀ ਜ਼ਮਾਨਤ ਭਰਨੀ ਹੈ। ਇਹ ਕਵਲਜੀਤ ਸਿੰਘ ਦੇ, ਕਵਲ ਦੇ।
ਪਤਾ ਲੱਗਿਆ ਕਿੰਨੀਆਂ ਗੋਲੀਆਂ ਵੱਜੀਆਂ?
ਇਹ ਕਹਿੰਦੇ ਆ ਛੇ ਗੋਲੀਆਂ ਵੱਜੀਆਂ।
ਦੱਸੋ ਤੇ।
ਹਾਂਜੀ, ਇਹ ਤਾਂ ਹੁਣ ਇਹਨੂੰ ਜਿਹੜਾ ਮੁੰਡਾ ਮਗਰ ਬੈਠਾ ਇਹਦਾ ਭਰਾ, ਉਹਨੂੰ ਪਤਾ ਵਾ ਕਿ ਕਿੰਨੇ ਗੋਲੀਆਂ ਮਾਰੀਆਂ।
ਮਾਰੀਆਂ ਗੋਲੀਆਂ?
ਇਹਦੇ ਚ ਮੈਨੂੰ ਕੀ ਪਤਾ।